ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਯੁੱਧ ਨਸ਼ੇ ਵਿਰੁੱਧ ਮੁਹਿੰਮ ਅੱਜ ਲਗਾਤਾਰ ਚੌਥੇ ਦਿਨ ਹਲਕਾ ਆਤਮਨਗਰ ਵਿੱਚ ਵੱਖ-ਵੱਖ ਏਰੀਆ ਵਿੱਚ ਲੋਕਾਂ ਨੂੰ ਇਸ ਗੱਲ ਨਾਲ ਜਾਗਰੂਕ ਕੀਤਾ ਜਾ ਰਿਹਾ ਕਿ ਨਸ਼ਾ ਇੱਕ ਲਾਇਲਾਜ ਤੇ ਬਹੁਤ ਹੀ ਮਾੜੀ ਜਿਹੜੀ ਹੈ ਬਲਾ ਹੈ। ਇਹ ਤੋਂ ਆਪਾਂ ਜਿੰਨਾ ਵੀ ਬਚਿਆ ਜਾ ਸਕਦੇ ਉਨਾ ਥੋੜ੍ਹਾ। ਇਹਦੇ ਵਿੱਚ ਸਮੁੱਚੇ ਸਾਡੇ ਵਲੰਟੀਅਰ ਸਾਹਿਬਾਨ, ਸਾਰੇ ਅਹੁਦੇਦਾਰ ਸਾਹਿਬਾਨ, ਈਵਨ ਪੁਲਿਸ ਮਹਿਕਮਾ ਪੂਰਾ ਸਹਿਯੋਗ ਕਰਕੇ ਲੋਕਾਂ ਨੂੰ ਇਸ ਗੱਲ ਲਈ ਅਵੇਅਰ ਕਰ ਰਿਹਾ ਕਿ ਜਿਹੜਾ ਨਸ਼ਾ ਇਸ ਨੂੰ ਆਪਾਂ ਪੰਜਾਬ ਵਿੱਚੋਂ ਕੱਢ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਹੱਸਦਾ ਖੇਡਦਾ ਨੱਚਦਾ ਪੰਜਾਬ ਬਣਾਉਣਾ।
ਤੇ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਲੋਕਾਂ ਵੱਲੋਂ ਤੁਸੀਂ ਆਪ ਹੀ ਦੇਖੋ, ਆਪ ਮੁਹਾਰੇ ਲੋਕ ਘਰਾਂ ਚੋਂ ਉੱਠ ਕੇ ਆ ਕੇ ਧੀਆਂ ਭੈਣਾਂ, ਨੌਜਵਾਨ, ਬਜ਼ੁਰਗ ਨੰਬਰ ਦੇ ਰਹੇ ਨੇ ਲੋਕਾਂ ਦੇ ਵੀ ਸਾਡੇ ਏਰੀਏ ਵਿੱਚ ਆਹ ਬੰਦਾ ਨਸ਼ਾ ਵੇਚਦਾ, ਆਹ ਵੇਚਦਾ। ਉਹਨਾਂ ਤੇ ਫੌਰੀ ਕਾਰਵਾਈ ਕਰਦੇ ਹੋਏ ਸਾਡੇ ਜਾਂਬਾਜ਼ ਸਿਪਾਹੀ ਪੰਜਾਬ ਪੁਲਿਸ ਦੇ ਉਹਨਾਂ ਨੂੰ ਉਹਨਾਂ ਦੇ ਅੰਜਾਮ ਉਹਨਾਂ ਦੇ ਜੇਲ੍ਹਾਂ ਅਤੇ ਥਾਣਿਆਂ ਵਿੱਚ ਲਿਜਾ ਕੇ ਉਹਨਾਂ ਨੂੰ ਇਸ ਗੱਲ ਲਈ ਲੋਕਾਂ ਨੂੰ ਵਿਸ਼ਵਾਸ ਬਣਾਉਂਦੇ ਨੇ ਵੀ ਜੇਕਰ ਤੁਸੀਂ ਸ਼ਿਕਾਇਤ ਕਰਦੇ ਹੋ ਤਾਂ ਉਹਦੀ ਫੌਰੀ ਤੌਰ ਤੇ ਜਿੱਥੇ ਕਾਰਵਾਈ ਹੋਊਗੀ ਤੁਹਾਡੀ ਹੰਡਰਡ ਪਰਸੈਂਟ ਸੁਰੱਖਿਆ ਕੀਤੀ ਜਾਊ।
ਅੱਛਾ ਐਮਐਲਏ ਸਾਹਿਬ, ਹੁਣ ਤੱਕ ਕਿੰਨੀ ਕੁ ਜਿਹੜੀ ਠੱਲ ਪਈ ਹੈ ਜੀ ਨਸ਼ੇ ਦੇ ਉੱਪਰ ਤੇ ਹੁਣ ਤੱਕ ਕਿੰਨਾ ਕੁ ਜਿਹੜਾ ਪਕੜਿਆ ਗਿਆ ਨਸ਼ਾ?
ਦੇਖੋ, ਮੈਂ ਬਹੁਤ ਮਨ ਖੁਸ਼ੀ ਮਨ ਨਾਲ ਇਸ ਗੱਲ ਦਾ ਐਲਾਨ ਕਰ ਰਿਹਾ ਕਿ ਪਿਛਲੀ ਮੀਟਿੰਗ ਕੱਲ੍ਹ ਅੰਬੇਦਕਰ ਨਗਰ ਗੁੱਗਾ ਮਾੜੀ ਵਾਲੀ ਗਲੀ ਇੱਕ ਨੰਬਰ ਜਿੱਥੇ ਰਿਲਾਇੰਸ ਪੰਪ ਆ ਉੱਥੇ ਸੀ। ਉੱਥੇ ਆਪ ਮੁਹਾਰੇ ਲੋਕਾਂ ਨੇ ਖੜ੍ਹੇ ਹੋ ਕੇ ਮਾਈਕ ਤੇ ਇਹ ਗੱਲ ਹਿੱਕ ਠੋਕ ਕੇ ਕਹੀ ਹੈ ਵੀ ਇੱਥੇ ਪਝੱਤਰ ਪਰਸੈਂਟ ਜਿਹੜਾ ਨਸ਼ਾ ਕੰਟਰੋਲ ਹੈ, ਜਿਹੜਾ ਪੱਚੀ ਪਰਸੈਂਟ ਮਾੜਾ ਮੋਟਾ ਰਹਿੰਦਾ ਉਹ ਅਸੀਂ ਜਲਦੀ ਹੀ ਪੁਲਿਸ ਨੂੰ ਉਹਨਾਂ ਬੰਦਿਆਂ ਨੂੰ ਫੜਾਵਾਂਗੇ। ਇਹਦੇ ਨਾਲ ਨਾਲ ਜਿਹੜੇ ਸੱਟਾਬਾਜ਼ ਨੇ ਜਾਂ ਸ਼ਰਾਬ ਦਾ ਕੰਮ ਕਰਦੇ ਨੇ, ਨਜਾਇਜ਼ ਸ਼ਰਾਬ ਵੇਚਦੇ ਨੇ, ਉਹਨਾਂ ਦੇ ਵੀ ਲੋਕਾਂ ਨੇ ਨੰਬਰ ਦਿੱਤੇ ਨੇ ਤੇ ਬੜੀ ਜਲਦੀ ਕਾਰਵਾਈ ਕਰਾਂਗੇ। ਤੇ ਕੱਲ੍ਹ ਉੱਥੇ ਮਾਡਲ ਟਾਊਨ ਦੇ ਐਸ ਐਚ ਓ ਸਾਹਿਬ ਨਾਲ ਖੜ੍ਹੇ ਨੇ, ਇਹਨਾਂ ਨੂੰ ਪੰਜ ਬੰਦੇ ਦੱਸੇ ਸੀ ਤੇ ਅੱਜ ਸੀ ਐਮ ਹਾਊਸ ਤੋਂ ਵੀ ਉਸ ਲਾਈਵ ਨੂੰ ਦੇਖਦੇ ਹੋਏ ਮੈਨੂੰ ਪੁੱਛਿਆ ਗਿਆ ਵੀ ਜਿਹੜੇ ਤੁਸੀਂ ਪੰਜ ਬੰਦੇ ਜਿਹੜੇ ਕਹੇ ਸੀ ਉਹ ਬੰਦੇ ਕਿੱਥੇ ਨੇ ਜੀ। ਤੇ ਮੈਂ ਹੁਣ ਐਸ ਐਚ ਓ ਸਾਹਿਬ ਤੋਂ ਅੰਦਰ ਜਵਾਬ ਤਲਬ ਵੀ ਕਰੂੰਗਾ ਵੀ ਉਸ ਕਾਰਵਾਈ ਦਾ ਕੀ ਬਣਿਆ।
ਮੇਰਾ ਨਾਮ ਜਸਬੀਰ ਜੱਸ, ਮਨੁੱਖੀ ਅਧਿਕਾਰ ਮੰਚ ਦਾ ਜ਼ਿਲ੍ਹਾ ਪ੍ਰਧਾਨ। ਮੈਂ ਅੱਜ ਮੈਂ ਇਹ ਕਹਿਣਾ ਚਾਹਾਂਗਾ, ਯੁੱਧ ਨਸ਼ਿਆਂ ਵਿਰੁੱਧ ਜਿਹੜੇ ਚਿੱਟਾ ਵੇਚਦੇ ਆ ਉਹ ਤੋਬਾ ਕਰ ਜਾਣ। ਜਦੋਂ ਲਹਿਰ ਕਿਸੇ ਕੰਮ ਦੀ ਚੱਲ ਜਾਵੇ ਵੀ ਅਸੀਂ ਨਹੀਂ ਵਿਕਣ ਦੇਣਾ, ਆਖਰ ਤੇ ਬੰਦ ਹੋ ਹੀ ਜਾਣਾ। ਜਿਹੜੇ ਨਸ਼ਾ ਪੀਂਦੇ ਆ ਮੁੰਡੇ, ਉਹਨਾਂ ਨੂੰ ਇੱਕ ਰੋਗ ਲੱਗਿਆ ਹੋਇਆ, ਉਹਨਾਂ ਦੀ ਦਵਾਈ ਦਾ ਇਲਾਜ ਕੀਤਾ ਜਾਵੇ। ਜਿਹੜਾ ਚਿੱਟਾ ਪੀਂਦੇ ਆ ਉਹਨਾਂ ਬੱਚਿਆਂ ਨੂੰ ਬਚਾਇਆ ਜਾਵੇ ਕਿ ਚਿੱਟੇ ਦੀ ਜਿਹੜੀ ਅਲਾਮਤ ਦੇ ਵਿੱਚ ਫਸੇ ਆ ਉਹ ਚਿੱਟਾ ਪੀਣੋਂ ਹਟ ਜਾਣ। ਮੇਰੇ ਨਾਲ ਸੁੱਖ ਚਮਕੀਲਾ ਜੀ, ਜ਼ਿਲ੍ਹਾ ਚੇਅਰਮੈਨ ਮਨੁੱਖੀ ਅਧਿਕਾਰ ਮੰਚ, ਸੁਖਵਿੰਦਰ ਅਟਵਾਲ ਜਿਹੜੇ ਮੇਰੇ ਬ੍ਰਦਰ ਵੀ ਆ, ਮਿਊਜ਼ਿਕ ਦਾ ਕੰਮ ਕਰਦੇ ਆ। ਅਸੀਂ ਚਾਹੁੰਦੇ ਆ ਕਿ ਸਾਡੀ ਸੰਸਥਾ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਬੜੀ ਅੱਛੀ ਮੁਹਿੰਮ ਚਲਾਈ ਗਈ ਆ, ਜਿਹੜਾ ਨਸ਼ਾ ਜਿਹੜਾ ਮੁਕਤ ਪੰਜਾਬ ਹੋਵੇ। ਮੈਂ ਇਹ ਕਈ ਵਾਰਾਂ ਸੋਚਦਾ ਨਾ ਵੀ ਉਹ ਪੰਜਾਬ ਸਾਡਾ ਚਾਹੀਦਾ ਜਿਵੇਂ ਦੁਬਈ 'ਚ ਲੋਕ ਜਾਂਦੇ ਆ ਟੂਰਿਸਟ, ਤੇ ਪੰਜਾਬ 'ਚ ਲੋਕੀ ਵੇਖਣ ਆਉਣ।
ਹਰ ਇੱਕ ਗੱਲ ਦਾ ਸਾਡਾ ਨਸ਼ਾ ਇੱਕ ਇੱਕ ਰੰਗਲਾ ਪੰਜਾਬ ਹੀ, ਜਿਹੜਾ ਪੰਜਾਬ ਹੀ ਅੱਜ ਨਸ਼ਿਆਂ ਦੀ ਦਲਦਲ ਵਿੱਚ ਫਸਿਆ ਹੋਇਆ। ਜਿਹੜੇ ਬੱਚੇ ਨਸ਼ਾ ਕਰਦੇ ਆ, ਉਹਨਾਂ ਦਾ ਧਿਆਨ ਰੱਖਿਆ ਜਾਵੇ, ਉਹਨਾਂ ਦਾ ਇਲਾਜ ਕੀਤਾ ਜਾਵੇ। ਪੰਜਾਬ ਸਰਕਾਰ ਵੱਲੋਂ ਪੁਲਿਸ ਨੂੰ ਦਿੱਤਾ ਜਾਵੇ ਵੀ ਉਹਨਾਂ ਦਾ ਇਲਾਜ, ਉਹਨਾਂ ਦੀ ਲਿਸਟ ਦਿੱਤੀ ਜਾਵੇ ਵੀ ਇਹਨਾਂ ਨੂੰ ਕੋਹ ਬੱਚਿਆਂ ਨੂੰ ਨਾ ਕਿਹਾ ਜਾਵੇ। ਜਿਹੜੇ ਬੱਚੇ ਜਿਹੜੇ ਵੇਚਦੇ ਆ, ਉਹਨਾਂ ਦਾ ਸ਼ਿਕੰਜਾ ਟਾਈਟ ਕੀਤਾ ਜਾਵੇ। ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਹਿਣਾ ਚਾਹੋਗੇ ਵਾਰਡ ਨੰਬਰ ਦਸ ਕੇ ਆਈ ਦਾ ਜਿਹੜਾ?
ਦੇਖੋ ਜੀ, ਇੱਕ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹਦਾ ਅੱਜ ਹਰ ਵਾਰਡ ਦੇ ਵਿੱਚ, ਹਰ ਮੁਹੱਲੇ 'ਚ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ, ਜਿਨ੍ਹਾਂ ਦਾ ਹਲਕਾ ਆਤਮ ਨਗਰ ਪੈਂਦਾ, ਇੱਕੋ ਹੀ ਸੋਚ ਹੈ ਕਿ ਨਸ਼ਾ ਬਿਲਕੁਲ ਖਤਮ ਕਰਾਂਗੇ ਜੀ। ਇਹਦੇ ਵਿੱਚ ਅਸੀਂ ਨਸ਼ਾ ਵੇਚਣ ਵਾਲੇ ਨੂੰ ਸਖਤ ਚੇਤਾਵਨੀ ਦਿੰਦੇ ਹਾਂ ਵੀ ਜੇ ਉਹ ਕੋਈ ਨਸ਼ਾ ਵੇਚਦਾ, ਉਹ ਬੰਦ ਕਰ ਦਿੱਤਾ ਜਾਵੇ ਤੇ ਜਿਹੜਾ ਕੋਈ ਨਸ਼ਾ ਕਰਦਾ, ਉਹਦੀ ਮਦਦ ਸਰਕਾਰ ਕਰੇਗੀ, ਕਿਉਂਕਿ ਨਸ਼ਾ ਛੁਡਾਊ ਕੇਂਦਰ ਦਾ ਵੀ ਸਾਰਾ ਪ੍ਰੋਗਰਾਮ ਹੱਲ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ। ਤਾਂ ਫੇਰ ਇੱਕ ਮਾਧਿਅਮ, ਤੁਹਾਡੇ ਮਾਧਿਅਮ ਨਾਲ ਇਹੀ ਕਹਿਣਾ ਚਾਹੂੰਗਾ ਕਿ ਨਸ਼ਾ ਬਰਦਾਸ਼ਤ ਨਹੀਂ ਕੀਤਾ ਜਾਊਗਾ, ਕਿਉਂਕਿ ਜਿਸ ਘਰ ਦੇ ਵਿੱਚ ਨਸ਼ਾ ਪੈ ਜਾਂਦਾ ਨਾ ਜੀ, ਉਹ ਘਰ ਖਤਮ ਹੋ ਜਾਂਦਾ ਵਾ।
ਸਰ, ਜਿਸ ਤਰ੍ਹਾਂ ਅੰਬੇਡਕਰ ਕਲੋਨੀ ਨੂੰ ਕਾਫੀ ਲੋਕੀ ਜੜ ਦਾ ਅਹ ਨਸ਼ੇ ਦਾ ਜੜ ਦੱਸੀ ਜਾਂਦੀ ਹੈ, ਕਿਸ ਤਰ੍ਹਾਂ ਦੀ ਤੁਸੀਂ ਕਾਉਂਸਲਰ ਵੀ ਉੱਥੇ, ਕਿਸ ਤਰ੍ਹਾਂ ਦੀ ਸੇਵਾ ਤੁਸੀਂ ਨਿਭਾ ਰਹੇ ਹੋ ਤੇ ਕੀ ਕੀ ਇਸ ਟਾਈਮ ਕੰਮ ਕੀਤਾ ਜਾ?
ਦੇਖੋ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ ਤੇ ਇਹਨਾਂ ਨੂੰ ਇੱਕੋ ਹੀ ਅਸੀਂ ਇਹੀ ਅਰਜ਼ ਕਰਦੇ ਹਾਂ ਵੀ ਜਿਹੜਾ ਵੀ ਨਸ਼ਾ ਵੇਚਦਾ ਸਾਨੂੰ ਦੱਸੋ, ਅਸੀਂ ਖੁਦ ਮੂਹਰੇ ਹੋ ਕੇ ਉਹ ਨਸ਼ਾ ਬੰਦ ਕਰਾਵਾਂਗੇ ਤੇ ਜੇ ਕੋਈ ਇਹਨਾਂ ਦਾ ਪਰਿਵਾਰਕ ਮੈਂਬਰ ਨਸ਼ਾ ਕਰਦਾ ਤਾਂ ਉਹ ਵੀ ਸਾਨੂੰ ਦੱਸੋ, ਕਿਉਂਕਿ ਇਹ ਰਲ ਮਿਲ ਕੇ ਹੀ ਸਾਰੀ ਮੁਹਿੰਮ ਜਿਹੜੀ ਹੈ ਫਤਿਹ ਹੋਣੀ ਹੈ ਜੀ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਇਹ ਸਾਰਾ ਮੁਹੱਲਾ ਸਾਡੇ ਨਾਲ ਇੱਕ ਪਰਿਵਾਰ ਦੀ ਤਰ੍ਹਾਂ ਹੈ। ਤਾਂ ਅਸੀਂ ਇੱਕ ਸਾਰ ਫੇਰ ਚੇਤਾਵਨੀ ਜ਼ਰੂਰ ਦੇਵਾਂਗੇ ਵੀ ਨਸ਼ਾ ਅਸੀਂ ਇੱਥੇ ਹੁਣ ਵਿਕਣ ਨਹੀਂ ਦੇਵਾਂਗੇ ਜੀ।
ਅੱਛਾ, ਲੱਗਦਾ ਜਿਹੜੇ ਲੋਕੇ ਨ- ਨਸ਼ਾ ਵੇਚਦੇ ਪਏ ਆ, ਉਹ ਆਉਣਾ ਚਾਹੁੰਦੇ ਵਾਪਸੀ ਵੀ ਸਾਨੂੰ ਮਾਫ ਕੀਤਾ ਜਾਵੇ, ਕੀ ਉਹਨਾਂ ਸਰਕਾਰ ਕਰੂਗੀ?
ਤੇ ਭਾਜੀ, ਉਹਨਾਂ ਲਈ ਦੁਆਰ ਖੁੱਲ੍ਹੇ ਨੇ। ਇਹ ਤਾਂ ਹੀ ਇਹ ਮੁਹਿੰਮ ਚਲਾਈ ਗਈ ਹੈ ਵੀ ਜਿਹੜਾ ਕੋਈ ਵੇਚਦਾ ਉਹ ਆ ਕੇ ਸਰਕਾਰ ਦੇ ਅੱਗੇ ਜਾਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਆ ਕੇ ਆਪਣੀ ਗਲਤੀ ਮੰਨੇ, ਉਸ ਨੂੰ ਕੁਛ ਨਹੀਂ ਕੀਤਾ ਜਾਊ, ਪਰ ਦੁਬਾਰਾ ਉਹਨੂੰ ਵੇਚਣ ਨੂੰ ਸਖਤ ਮਨਾਹੀ ਹੈ। ਤੇ ਜੇ ਇਹੀ ਇਸੇ ਲਈ ਇਹ ਮੁਹਿੰਮ ਚਲਾਈ ਗਈ ਹੈ ਵੀ ਇਹ ਕੰਮ ਬੰਦ ਕਰ ਦਿੱਤਾ ਜਾਵੇ, ਇਹ ਕੰਮ ਹੁਣ ਬਰਦਾਸ਼ਤ ਨਹੀਂ ਕੀਤਾ ਜਾਊਗਾ, ਕਿਉਂਕਿ ਇਹ ਬਹੁਤ ਇੱਕ ਤਰ੍ਹਾਂ ਦਾ ਕਹਿ ਲਓ ਵੀ ਪੰਜਾਬ ਨੂੰ ਪਿੱਛੇ ਲੈ ਕੇ ਜਾ ਰਿਹਾ ਜੀ ਇਹ।